ਕਣਕ ਨੂੰ ਜਿਹੜਾ ਲਾਸਟ ਪਾਣੀ ਹੈ ਤੇ ਜਿਹੜੀ ਆਹ ਸਟੇਜ ਬੜੀ ਹੀ ਮੁਸ਼ਕਲ ਹੈ। ਜੇ ਤਾਂ ਆਪਾਂ ਇਹਨੂੰ ਪਾਣੀ ਕਿਸਾਨ ਭਰਾਵੋ ਲਾ ਦਿੰਦੇ ਹਾਂ, ਠੀਕ ਹੈ, ਕਿਉਂਕਿ ਲਾਉਣਾ ਤਾਂ ਪੈਣਾ ਹੀ ਹੈ, ਜ਼ਰੂਰੀ ਹੈ ਜਦੋਂ। ਪਰ ਜੇ ਨਾ ਲਾਉਣੇ ਆ ਤਾਂ ਕਣਕ ਸੋਕੇ ਦੇ ਨਾਲ ਮੰਨ ਲਓ ਪ੍ਰਭਾਵਿਤ ਹੁੰਦੀ ਹੈਗੀ, ਤੇ ਜੇ ਲਾਉਣੇ ਆ ਤਾਂ ਆਹ ਹਾਲਾਤਾਂ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ। ਆਪਾਂ ਪਾਣੀ ਲਾਇਆ ਸੀ ਕਣਕ ਨੂੰ, ਦਿਨ ਬਿਲਕੁਲ ਸਾਫ਼ ਸੀਗਾ, ਪਰ ਰਾਤ ਨੂੰ ਮੌਸਮ ਖਰਾਬ ਹੋ ਗਿਆ, ਸਾਰੀ ਕਣਕ ਆਹ ਦੇਖ ਲਓ ਕੀ ਹਾਲ ਹੋ ਗਿਆ ਕਣਕ ਦਾ। ਚਲੋ ਇਹ ਤਾਂ ਕਹਿੰਦੇ ਹੁੰਦੇ ਆ ਜੂਗੀ ਹੱਥ, ਪਰ ਜੇ ਇਹਨੂੰ ਪਾਣੀ ਨਾ ਲਾਉਂਦੇ ਫਿਰ ਇਹ ਸੋਕੇ ਨਾਲ ਪ੍ਰਭਾਵਿਤ ਹੁੰਦੀ। ਸੋ ਇਹੋ ਜਿਹੀਆਂ ਸਟੇਜਾਂ ਕਿਸਾਨ ਭਰਾਵੋ ਸੋਚਣ ਦੇ ਲਈ ਮਜਬੂਰ ਕਰ ਦਿੰਦੀਆਂ ਨੇ ਬੰਦੇ ਨੂੰ ਵੀ ਪਾਣੀ ਲਾਈਏ ਜਾਂ ਨਾ ਲਾਈਏ, ਮੌਸਮ ਖਰਾਬ ਹੈ। ਪਰ ਕਣਕ ਨੂੰ ਪਾਣੀ ਵੀ ਜ਼ਰੂਰੀ ਹੈ, ਕਿਉਂਕਿ ਲਾਸਟ ਪਾਣੀ ਹੈ, ਜੇਕਰ ਨਾ ਲਾਵਾਂਗੇ ਤਾਂ ਕਣਕ ਸੋਕੇ ਨਾਲ ਪ੍ਰਭਾਵਿਤ ਹੋ ਜੂਗੀ, ਉਹ ਨੁਕਸਾਨ ਵੱਧ ਕਰੂ। ਇਹ ਤਾਂ ਇੰਨਾ ਹੀ ਹੈ ਵੀ ਚਲੋ ਮਸ਼ੀਨ ਵਾਲਾ 2 ਰੁਪਈਏ ਵੱਧ ਲੈ ਲੂਗਾ, ਪਰ ਕਣਕ ਤਾਂ ਸਹੀ ਨਿਕਲੂਗੀ, ਕੋਈ ਦਿੱਕਤ ਨਹੀਂ, ਝਾੜ 'ਚ ਕੋਈ ਫਰਕ ਨਹੀਂ ਪੈਣਾ। ਪਰ ਜੇ ਪਾਣੀ ਨਾ ਲੱਗਿਆ, ਸੋਕਾ ਲੱਗ ਗਿਆ, ਫੇਰ ਉਹਦੇ ਨਾਲ ਦਾਣਿਆਂ ਦਾ ਬਹੁਤ ਵਜ਼ਨ ਘੱਟ ਜੂਗਾ, ਬਹੁਤ ਫਰਕ ਪਾ ਜੂਗੀ ਕਣਕ। ਬਾਕੀ ਗੱਲਾਂ ਆਪਾਂ ਵੈਰਾਈਟੀਆਂ ਬਾਰੇ ਵੀ ਕਰਾਂਗੇ, ਅੱਡ ਅੱਡ ਵੈਰਾਈਟੀਆਂ ਦਾ ਅੱਡ ਅੱਡ ਕਰੈਕਟਰ ਵੀ ਦੇਖਾਂਗੇ ਵੀ ਕਿਵੇਂ ਹੈ। ਸਾਰੀਆਂ ਜਾਣਕਾਰੀ, ਸਾਰੀਆਂ ਵੀਡੀਓ ਆਪਾਂ ਅਗਲੀ ਵੀਡੀਓ ਦੇ ਵਿੱਚ ਗੱਲ ਕਰਾਂਗੇ। ਹਰੇਕ ਵੈਰਾਈਟੀ ਦਾ ਕਰੈਕਟਰ ਤੇ ਹਰੇਕ ਦੀ ਬੱਲੀ, ਕਿੰਨੇ ਦਾਣੇ ਹੈ, ਕੀ ਗੱਲਬਾਤ, ਆਪਾਂ ਆਉਣ ਵਾਲੀ ਵੀਡੀਓ 'ਚ ਜ਼ਰੂਰ ਗੱਲਬਾਤ ਕਰਾਂਗੇ। ਸੋ ਆਪਣੇ ਚੈਨਲ ਦੇ ਨਾਲ ਜ਼ਰੂਰ ਜੁੜੋ ਜਾਣਕਾਰੀ ਦੇ ਲਈ, ਕਣਕ ਦੀ ਜਾਣਕਾਰੀ ਦੇ ਲਈ, ਫਸਲ ਦੀ ਜਾਣਕਾਰੀ ਦੇ ਲਈ। ਸਾਰੀ ਗੱਲਬਾਤ ਆਪਾਂ ਸਮੇਂ-ਸਮੇਂ ਅਨੁਸਾਰ ਕਰਦੇ ਰਹਾਂਗੇ ਵਾਢੀ ਤੱਕ। ਤੇ ਆਪਣੇ ਚੈਨਲ ਨੂੰ ਫੋਲੋ, ਸਬਸਕ੍ਰਾਈਬ, ਲਾਈਕ ਜ਼ਰੂਰ ਕਰ ਲਓ, ਕਿਉਂਕਿ ਆਪਾਂ ਜ਼ਿਮੀਂਦਾਰ ਭਰਾ ਖੇਤੀ ਦੇ ਨਾਲ ਹੀ ਜੁੜੇ ਹੋਏ ਹਾਂ। ਜਿਵੇਂ ਜਿਵੇਂ ਜੇ ਕੋਈ ਸਟੇਜ ਆਉਂਦੀ ਹੈ ਜਾਂ ਕੋਈ ਗੱਲਬਾਤ ਆਉਂਦੀ ਹੈ, ਆਪਾਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ, ਕਿਉਂਕਿ ਤੁਸੀਂ ਵੀ ਦੱਸੋਗੇ ਤੇ ਅਸੀਂ ਵੀ ਤੁਹਾਨੂੰ ਕੁਛ ਨਾ ਕੁਛ ਦੱਸਾਂਗੇ। ਇਸ ਕਰਕੇ ਆਪਣਾ ਸਰਕਲ ਜਿਹੜਾ ਚੱਲਦਾ ਰਹੂਗਾ।